ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਹਾਂ England ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇਹ ਜਿਹੜੇ ਦਿਨ ਹੈ, ਇਹ ਸ਼ਹੀਦੀ ਦਿਹਾੜੇ ਵਜੋਂ ਜਿਹੜੇ ਮਨਾਏ ਜਾ ਰਹੇ ਆ, ਸਿੱਖ ਇਤਿਹਾਸ ਦੇ ਵਿੱਚ ਬੜੇ ਅਹਿਮ ਦਿਨ ਆ। ਇਸ ਇਹਨਾਂ ਦਿਨਾਂ ਤੇ ਅ, ਠੰਡ ਦੇ ਦਿਨਾਂ 'ਚ ਦਸੰਬਰ ਮਹੀਨੇ 'ਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ ਤੇ ਇਸ ਵੇਲੇ ਬੜੇ ਇਹ ਵਿ- ਵਿਰਾਗਮੀ ਜਿਹੜੇ ਦਿਨ ਚੱਲ ਰਹੇ ਆ ਤੇ ਇਹਨਾਂ ਦਿਨਾਂ 'ਚ ਹੀ ਇਹ ਇੱਥੋਂ ਦੇ England ਦੇ ਸ਼ਹਿਰ ਕਵੈਂਟਰੀ ਦੇ ਗੁਰਦੁਆਰਾ ਬਾਬਾ ਵਡਭਾਗ ਸਿੰਘ ਜੀ ਦੀ ਸੰਗਤਾਂ ਵੱਲੋਂ ਇੱਕ ਬਹੁਤ ਹੀ ਨਿਵੇਕਲਾ ਤੇ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ। ਇਹਨਾਂ ਵੱਲੋਂ ਪੰਜਾਹ ਹਜ਼ਾਰ ਪਾਉਂਡ ਦੇ ਕਰੀਬ ਖਰਚ ਕਰਕੇ ਜਿਹੜੇ ਦੂਸਰੇ ਕਮਿਊਨਿਟੀ ਦੇ ਬੱਚੇ ਆ, ਜਿਹੜੇ ਗੋਰੇ ਜਾਂ ਬ੍ਰਿਟਿਸ਼ ਜਾਂ ਹੋਰ ਵੱਖ ਕਮਿਊਨਿਟੀ ਦੇ ਬੱਚੇ ਆ, ਜਿਹੜੇ ਕਿ ਲੋੜਵੰਦ ਆ, ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਗਿਫਟ ਦੇ ਕੇ ਸਿੱਖ ਇਤਿਹਾਸ ਤੋਂ ਅਹ, ਜਾਣੂ ਕਰਵਾਇਆ ਜਾ ਰਿਹਾ। ਸਿੱਖ ਸਿੱਖ ਜਿਹੜੀ ਸਿੱਖ ਇਤਿਹਾਸ 'ਚ ਕੁਰਬਾਨੀਆਂ ਹੋਈਆਂ, ਚਾਰ ਸਾਹਿਬਜ਼ਾਦਿਆਂ ਸਮੇਤ ਹੋਰ ਜਿਹੜੀਆਂ ਇਹਨਾਂ ਦਿਨਾਂ 'ਚ ਕੁਰਬਾਨੀਆਂ ਹੋਈਆਂ, ਉਹਨਾਂ ਤੋਂ ਜਿਹੜਾ ਜਾਣੂ ਕਰਵਾਇਆ ਜਾ ਰਿਹਾ। ਅਹ, ਇਸ ਵੇਲੇ ਸਾਡੇ ਨਾਲ ਮੌਜੂਦ ਨੇ ਅਹ, ਸੰਗਤਾਂ, ਅਸੀਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਅਹ, ਸਭ ਤੋਂ ਪਹਿਲਾਂ ਤੁਹਾਡਾ Ajit WebTV ਤੇ ਸਵਾਗਤ ਹੈ ਜੀ। ਤੁਸੀਂ ਕਿਵੇਂ ਜੁੜੇ ਇਸ ਗੁਰੂ ਘਰ ਨਾਲ ਤੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਇੱਥੋਂ ਦੀ ਸੰਗਤਾਂ ਤੇ ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਤੇ ਜਿਹੜਾ ਆਪਣਾ ਉਪਰਾਲਾ ਕ੍ਰਿਸਮਸ ਦਾ ਕੀਤਾ ਜਾ ਰਿਹਾ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਹਨਾ, ਜਿਹੜੇ ਮਹਾਂ ਮੁੱਖ ਮਹਾਂਪੁਰਖ ਨੇ ਆਪਣੇ ਮੁੱਖ ਸੇਵਾਦਾਰ, ਉਹਨਾਂ ਦਾ ਇਹੀ ਕਹਿਣਾ ਵੀ ਜੇ ਆਪਾਂ ਹਰ ਇੱਕ ਕਮਿਊਨਿਟੀ ਦੇ ਬੱਚਿਆਂ ਨੂੰ ਖੁਸ਼ ਕਰਾਂਗੇ ਤਾਂ ਆਪਣੇ ਸਾਹਿਬਜ਼ਾਦੇ ਵੀ ਖੁਸ਼ ਹੋਣਗੇ, ਹਨਾ।
ਜੀ। ਹਾਂਜੀ ਹਾਂਜੀ
ਬਾਕੀ ਸਾਡੀ ਰਹੀ ਗੱਲ, ਆਪਾਂ ਲੋੜਵੰਦ ਸੀਗੇ ਕਿਸੇ ਟਾਈਮ, ਆਪਾਂ ਯੂਨੀਵਰਸਿਟੀ ਤੋਂ ਸਾਨੂੰ ਜੋਬ ਮਿਲ ਗਿਆ ਸੀ ਜਦੋਂ ਯੂਕੇ।
ਸਟੂਡੈਂਟ ਆਏ ਸੀ ਇੰਡੀਆ ਤੋਂ?
ਹਾਂਜੀ, ਅਸੀਂ ਸਟੂਡੈਂਟ ਆਏ ਸੀਗੇ। ਮੇਰੇ ਮਿਸਿਸ ਨੇ ਨਵਨੀਤ ਕੌਰ, ਇਹਨਾਂ ਨੂੰ ਯੂਨੀਵਰਸਿਟੀ ਵੱਲੋਂ ਜੋਬ ਮਿਲ ਗਿਆ ਸੀ ਤੇ ਸਾਨੂੰ ਜਿਵੇਂ ਸੱਠ ਡੇਜ਼ ਦੀ ਮੇਲ ਆ ਗਈ ਸੀ ਵੀ ਤੁਸੀਂ ਵਾਪਸ ਚਲ ਜਾਓ ਆਪਣੇ ਹੋਮ ਕੰਟਰੀ।
ਅੱਛਾ।
ਫਿਰ ਸਾਨੂੰ ਇਹ ਦਰਬਾਰ ਸਾਹਿਬ ਦਾ ਪਤਾ ਲੱਗਾ, ਜਿਵੇਂ ਸਾਡੇ ਮਹਾਂਪੁਰਖ ਨੇ ਬਾਬਾ ਨਿਸ਼ਾਨ ਸਿੰਘ ਜੀ ਅੰਬਾਲੇ ਵਾਲੇ ਇੰਡੀਆ ਤੋਂ, ਉਹਨਾਂ ਨੇ ਸਾਨੂੰ ਬਾਬਾ ਜੀ ਦਾ ਕੰਟੈਕਟ ਦਿੱਤਾ ਤੇ ਅਸੀਂ ਗੱਲ ਕੀਤੀ, ਬਾਬਾ ਜੀ ਨੇ ਸਾਨੂੰ ਬੁਲਾਇਆ ਇੱਥੇ। ਫਿਰ ਮਹਾਰਾਜ ਨੇ ਇਹਨਾਂ ਨੇ ਕਿਰਪਾ ਨਾਲ ਚਲੋ ਸਾਨੂੰ ਵੀਜ਼ੇ ਵੀ ਚੇਂਜ ਕਰਵਾਏ ਸਾਡੇ, ਤੇ ਹੁਣ ਇਸ ਟਾਈਮ ਮਹਾਰਾਜ ਦੀ ਕਿਰਪਾ ਨਾਲ ਅਸੀਂ ਬਿਲਕੁਲ ਸੈੱਟ ਹਾਂ ਇੱਥੇ, ਹਨਾ, ਵੈਲ ਸੈੱਟ ਹਾਂ। ਮੈਂ ਜੋਬ ਵੀ ਵਧੀਆ ਬਹੁਤ ਮੇਰੀ, ਤੇ ਬਸ ਇਹ ਵੀ ਸਭ ਕੁਛ ਹੀ ਹੈ ਮਹਾਰਾਜ ਦੀ ਕਿਰਪਾ ਨਾਲ ਇੱਥੇ।
ਇਹ ਸਨ ਜੀ, ਇਹ ਵਿਦਿਆਰਥੀ ਨੇ ਜਿਹੜੇ Punjab ਤੋਂ ਆਏ ਸੀ ਕਿ ਕੁਝ ਸਮਾਂ ਪਹਿਲਾਂ ਤੇ ਇਹਨਾਂ ਨੂੰ ਜਿਹੜੀ ਆ ਕੰਮ ਦੀ ਮੁਸ਼ਕਲ ਆਈ, ਯੂਨੀਵਰਸਿਟੀ ਵੱਲੋਂ ਇਹਨੂੰ ਜਵਾਬ ਦਿੱਤਾ ਗਿਆ, ਰਹਿਣ ਜਿੱਥੇ ਰਹਿੰਦੇ ਸੀ ਉੱਥੋਂ ਕੱਢ ਦਿੱਤਾ ਗਿਆ, ਪਰ ਇਹ ਜਿਹੜਾ ਗੁਰੂ ਘਰ ਹੈ ਇਸ ਨੇ ਇਹ- ਇਹਨਾਂ ਦੀ ਬਾਂਹ ਫੜੀ। ਸਾਡੇ ਨਾਲ ਮੌਜੂਦ ਨੇ ਨਵਨੀਤ ਕੌਰ ਜੀ, ਜਿਹੜੇ ਇਹਨਾਂ ਦੇ ਵਾਈਫ ਨੇ। ਅਹ ਕੀ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਬਾਬਾ ਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰਾਲਾ ਜਿੱਦਾਂ ਬਹੁਤ ਵਧੀਆ, ਹਰ ਸਾਲ ਹੀ ਜਿੱਦਾਂ ਉਪਰਾਲਾ ਕਰਦੇ ਹਨਾ। ਪਿਛਲੇ ਸਾਲ ਵੀ ਅਸੀਂ ਜਿੱਦਾਂ ਸੇਵਾ 'ਚ ਹਿੱਸੇ ਪਾਏ ਸੀ, ਇਸ ਵਾਰੀ ਵੀ ਅਸੀਂ ਜਿੱਦਾਂ ਵੇਖ ਰਹੇ ਹਾਂ ਹਨਾ, ਬਹੁਤ ਵਧੀਆ ਲੱਗਦਾ ਹੈ ਸੇਵਾ ਵੇਖ ਕੇ ਵੀ। ਇੱਦਾਂ ਕਿਸੇ ਦੀ ਸੋਚ ਨਹੀਂ ਹੁੰਦੀ ਜਿੱਦਾਂ ਮਤਲਬ ਇੱਥੇ ਦੇ ਮੁੱਖ ਸੇਵਾਦਾਰ ਦੀ ਸੋਚ ਹੈ। ਬਾਕੀ ਬਹੁਤ ਵਧੀਆ, ਜਿੱਦਾਂ ਹੈਂਪਰਸ ਵੀ ਦਿੱਤੇ ਜਾਂਦੇ ਉਹਨਾਂ ਦੇ, ਰਾਸ਼ਨ ਰਾਸ਼ਨ ਜਿੱਦਾਂ ਵੀ ਇੱਦਾਂ ਹੁੰਦਾ ਵੀ ਹਫ਼ਤੇ ਦਸ ਦਿਨ ਦਾ ਵਧੀਆ ਜਿੱਦਾਂ ਹੋਏ, ਗਿਫਟ ਵੀ ਦਿੱਤੇ ਜਾਂਦੇ ਬੱਚਿਆਂ ਨੂੰ, ਨਾਲ ਵਾਊਚਰਸ ਵੀ ਦਿੱਤੇ ਜਾਂਦੇ, ਜੇ ਕਿਸੇ ਚੀਜ਼ ਦੀ ਕਮੀ ਹੈ ਤੇ ਉਹ ਆਪ ਲੈ ਸਕਦੇ ਨੇ। ਇੱਦਾਂ ਹੀ ਨਹੀਂ ਵੀ ਚਲੋ ਵੀ ਹੈਂਪਰਸ ਹੀ ਦਿੰਦੇ, ਵੀ ਉਹ ਹਮੇਸ਼ਾ ਹੀ ਜਿੱਦਾਂ ਕਹਿੰਦੇ ਨੇ ਵੀ ਜੇ ਕਿਸੇ ਵੀ ਚੀਜ਼ ਦੀ ਲੋੜ ਹੈ ਤੁਸੀਂ ਇੱਥੇ ਆ ਕੇ ਸਾਨੂੰ ਕਹੋ, ਅਸੀਂ ਦਰਬਾਰ ਸਾਹਿਬ ਮਤਲਬ ਹਰ ਇੱਕ ਹੈਲਪ ਤੁਹਾਡੀ ਕਰੇਗਾ ਤੇ ਕਰਦਾ ਵੀ ਹੈ ਹਨਾ। ਹੁਣ ਅਸੀਂ ਵੀ ਉਹਨਾਂ ਚੋਂ ਇੱਕ ਹਾਂ ਵੀ ਜਿੱਦਾਂ ਵੀ ਮਹਾਂਪੁਰਖਾਂ ਨੇ ਕਿਹਾ ਸੀਗਾ, ਪਿਛਲੇ ਸਾਲ ਵੀ ਕਿਹਾ ਸੀਗਾ ਵੀ ਇੱਥੇ ਹਰ ਹਰ ਇੱਕ ਤਰ੍ਹਾਂ ਦੀ ਹੈਲਪ ਕੀਤੀ ਜਾਂਦੀ, ਤੇ ਅਸੀਂ ਵੀ ਉਹਨਾਂ ਚੋਂ ਹੀ ਹਾਂ। ਅਸੀਂ ਵੀ ਜਦੋਂ ਲੋੜਵੰਦ ਸੀਗੇ ਬਹੁਤ ਜ਼ਿਆਦਾ, ਤੇ ਸਾਡੀ ਹਰ ਇੱਕ ਤਰ੍ਹਾਂ ਦੀ ਜਿੱਦਾਂ ਹੈਲਪ ਇੱਥੋਂ ਕੀਤੀ ਗਈ, ਪੈਸਿਆਂ ਦੀ ਵੀ ਕੀਤੀ ਗਈ, ਵੀਜ਼ੇ ਦੀ ਵੀ ਕੀਤੀ ਗਈ। ਹੁਣ ਕਾਫੀ ਜਾਣੇ ਜਿੱਦਾਂ ਇੱਥੇ ਆਉਂਦੇ ਵੀ ਨੇ ਵੀ ਸਾਡੇ ਵੀਜ਼ੇ ਇੱਦਾਂ ਕਰਾ ਦਿਓ, ਈਵਨ ਮੇਰੇ ਫਰੈਂਡਸ ਵੀ ਜਿੱਦਾਂ ਆਏ ਨੇ ਕਾਫੀ ਹਨਾ ਵੀ ਸਾਡੇ ਵੀਜ਼ੇ ਚੇਂਜ ਕਰਾ ਦਿਓ। ਤੇ ਜਿੱਦਾਂ ਉਹ ਬਾਬਾ ਜੀ ਇੱਦਾਂ ਹੀ ਕਹਿੰਦੇ ਨੇ ਵੀ ਤੁਸੀਂ ਦੱਸੋ ਸਾਨੂੰ ਕੀ ਤੁਹਾਨੂੰ ਹੈਲਪ ਚਾਹੀਦੀ ਹੈ, ਵੀ ਕਦੇ ਇੱਥੋਂ ਕਿਸੇ ਨੂੰ ਨਾ ਨਹੀਂ ਕਰਨਾ ਸੀ, ਹਮੇਸ਼ਾ ਗੁਰੂ ਨਾਨਕ ਦੇਵ ਜੀ ਦਾ ਦਰ ਇੱਥੋਂ ਵੰਡਦੇ ਹੀ ਰਹਿਣਾ। ਤੇ ਇੱਦਾਂ ਹੀ ਬਸ ਸੇਵਾ ਲੈਂਦੇ ਰਹਿਣ ਸਾਡੇ ਕੋਲੋਂ ਵੀ, ਬਾਬਾ ਜੀ ਆਪਣੇ ਦਰਬਾਰ ਸਾਹਿਬ ਨਾਲ ਜੋੜ ਕੇ ਰੱਖਣ।
ਜਿੱਦਾਂ ਜਿੱਦਾਂ ਤੁਸੀਂ ਦੱਸਿਆ ਦੱਸਿਆ ਕਿ ਇੱਥੇ ਹਰੇਕ ਲੋੜਵੰਦ ਦੀ ਜਿਹੜੀ ਬਾਂਹ ਫੜੀ ਜਾਂਦੀ ਹੈ, ਲੋੜ ਪੂਰੀ ਹੁੰਦੀ ਹੈ, ਜਿਵੇਂ ਕਿ ਹੁਣ ਅਹ, ਮੁੱਖ ਸੇਵਾਦਾਰ ਕੁਲਵਿੰਦਰ ਸਿੰਘ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਦੂਸਰੇ ਬੱਚਿਆਂ ਨੂੰ, ਦੂਸਰੀ ਕਮਿਊਨਿਟੀ ਦੇ ਬੱਚਿਆਂ ਨੂੰ ਗਿਫਟ ਦੇ ਕੇ ਸਕੂਲਾਂ 'ਚ ਜਾ ਕੇ, ਇੱਦਾਂ ਦੱਸਿਆ ਕਿ ਨੌ ਦੇ ਕਰੀਬ ਸਕੂਲਾਂ 'ਚ ਜਾ ਕੇ ਹਜ਼ਾਰਾਂ ਹੀ ਬੱਚਿਆਂ ਨੂੰ ਗਿਫਟ ਦੇ ਕੇ ਜਿਹੜਾ ਸਿੱਖ ਇਤਿਹਾਸ ਦੀ ਕੁਰਬਾਨੀ ਤੋਂ ਜਾਣੂ ਕਰਵਾਇਆ ਗਿਆ। ਕਿ- ਕਿਸ ਤਰੀਕੇ ਨਾਲ ਜਾਣੂ ਕਰਵਾਉਂਦੇ? ਕੋਈ ਪੈਂਫਲੇਟ ਵੰਡੇ ਜਾਂਦੇ ਜਾਂ ਕਿ- ਕਿਸ ਕਿਹੜੇ ਤਰੀਕੇ ਨਾਲ ਜਿਹੜੀ ਦੂਜੀਆਂ ਕਮਿਊਨਿਟੀਆਂ ਦੇ ਬੱਚਿਆਂ ਨੂੰ ਅਹ, ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ?
ਜਿੱਦਾਂ ਇੱਥੇ ਹੁੰਦਾ, ਇੱਥੇ ਜਿੱਦਾਂ ਜਿੱਦਾਂ ਸਾਲ 'ਚ ਤੁਸੀਂ ਲਾ ਲਓ ਵੀ ਹਰ ਇੱਕ ਮੰਥ 'ਚ ਜਿੱਦਾਂ ਬੱਚਿਆਂ ਨੂੰ ਇੱਥੇ ਬੁਲਾਇਆ ਵੀ ਜਾਂਦਾ ਹੈ, ਗੁਰੂ ਘਰ ਬਾਰੇ ਦੱਸਿਆ ਵੀ ਜਾਂਦਾ ਹੈ, ਆਪਣੀ ਸਿੱਖੀ ਬਾਰੇ ਵੀ ਸਮਝਾਇਆ ਜਾਂਦਾ ਹੈ ਵੀ ਆਪਣੇ ਪੰਜ ਕਕਾਰ ਕੀ ਨੇ, ਸਿੱਖੀ ਬਾਰੇ ਜਾਣੂ ਕਰਾਇਆ ਜਾਂਦਾ ਹੈ। ਮਤਲਬ ਸਕੂਲਾਂ 'ਚ ਤੁਹਾਨੂੰ ਪਤਾ ਹਰ ਟਾਈਪ ਦੇ ਬੱਚੇ ਹੁੰਦੇ ਜਿੱਦਾਂ, ਫਿਰ ਸਕੂਲਾਂ 'ਚ ਜਿੱਦਾਂ ਜਦੋਂ ਆਪਾਂ ਹੈਂਪਰਸ ਵੰਡੇ, ਉੱਥੇ ਵੀ ਆਪਣੀ ਸਿੱਖੀ ਬਾਰੇ ਸਮਝਾਇਆ ਗਿਆ, ਨਾਲ ਲੀਫਲੇਟਸ ਵੀ ਅਸੀਂ ਦਿੱਤੇ ਵੀ ਇਸ ਦਿਨਾਂ 'ਚ ਕੀ ਹੋਇਆ ਸੀ, ਅਸੀਂ ਕਿਹਨਾਂ ਨੂੰ ਯਾਦ ਕਰਕੇ ਮਤਲਬ ਵੀ ਆਹ ਜਿਹੜਾ ਮਤਲਬ ਕਰ ਰਹੇ ਹਾਂ, ਉਪਰਾਲਾ ਕਰ ਰਹੇ ਹਾਂ, ਕਿਸ ਕਰਕੇ ਕਰ ਰਹੇ ਹਾਂ। ਕਿਉਂਕਿ ਇਹ ਸੇਵਾਦਾਰ ਜਿੱਦਾਂ ਮੁੱਖ ਸੇਵਾਦਾਰ ਇਹੀ ਕਹਿਣਾ ਵੀ ਜੇ ਅਸੀਂ ਦੂਜਿਆਂ ਦੇ ਬੱਚਿਆਂ ਨੂੰ ਖੁਸ਼ ਕਰਾਂਗੇ, ਆਪਣੇ ਵੱਡੇ ਸਾਹਿਬਜ਼ਾਦੇ ਆਲਰੇਡੀ ਖੁਸ਼ ਨੇ ਹਨਾ। ਤੇ ਉਹਨਾਂ ਨੂੰ ਜਿੱਦਾਂ ਇੱਦਾਂ ਹੀ ਹੁੰਦਾ ਵੀ ਸਾਡੇ ਮਤਲਬ ਬੀ ਵੀ ਐਸ ਦਰਬਾਰ ਸਾਹਿਬ ਦੀ ਬਸ ਚੜ੍ਹਦੀ ਕਲਾ, ਬੀ ਵੀ ਐਸ ਬੀ ਵੀ ਐਸ ਹੋਏ, ਤੇ ਇੱਦਾਂ ਹੀ ਬਸ ਸੇਵਾ ਲੈਂਦੇ ਹਨ। ਬਾਬਾ ਜੀ ਕਿਰਪਾ ਕਰਨ, ਹਮੇਸ਼ਾ ਇੱਦਾਂ ਹੀ ਰੱਖਣ।
ਇਸੇ ਤਰ੍ਹਾਂ ਸਾਡੇ ਨਾਲ ਹੋਰ ਅਹ, ਜਿਹੜੇ ਇੱਥੋਂ ਦੇ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਦੇ ਵਿੱਚ ਮੌਜੂਦ ਬੀਬੀਆਂ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜਾ ਅਹ, ਗੁਰੂ ਘਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਛੋਟੇ ਸਾਹਿਬ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਜਿਹੜੇ ਅਹ, ਦੂਜੀਆਂ ਕਮਿਊਨਿਟੀ ਦੇ ਬੱਚਿਆਂ ਤੋਂ ਅਹ, ਸਿੱਖਾਂ ਦੀ ਕੁਰਬਾਨੀ ਤੋਂ ਜਾਣੂ ਕਰਵਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It's a ਸ਼ਰਧਾਂਜਲੀ to our gurus, our uh, Char Sahibzades. It's a sad moment for us, but at the same time, when we see smile on the needful kids, there are loads of need-, needful kids, and when they were smiling, when the hampers were distributed and the gifts were distributed, we felt our sh-, Char Sahibzades are happy as well. So it's, um, it doesn't matter what color, you, what background you are coming from, black, white, brown, it doesn't matter. But the leader of this Guru Ghar, this Guru Ghar is just a helping hand to everyone from every sorts of people. And, uh, I've been coming here for nearly twelve years. We did a Langar Seva for forty-one days as well. And, uh, forty-one days, there were so many needful people coming. The homeless people used to come here. Uh, but that was between four to six, uh, uh, from four o'clock to six o'clock we used to do it. And, uh, there used to be queues and queues of, uh, people, and, uh, everyone was just praising. And, uh, you just feel good when they go with a big smile and you say, you've done some help, you know, and, uh, it's all coming from the B V S Guru Ghar. And I've not, to be honest, uh, um, we've been doing this for from few years as well. But this time it's gone nine, nine schools, nearly two thousand hampers, and it's a blessing. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you. ਇਹ ਸਨ ਜੀ ਗੁਰਦੁਆਰਾ ਸਾਹਿਬ ਵਿਖੇ ਆਈਆਂ ਸੰਗਤਾਂ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਕਿ- ਕਿਵੇਂ ਅਹ, ਜਿਹੜੇ ਇੰਡੀਆ ਤੋਂ, Punjab ਤੋਂ ਵਿਦਿਆਰਥੀ ਆਉਂਦੇ, ਉਹਨਾਂ ਦੀ ਕਿਵੇਂ ਮਦਦ ਕੀਤੀ ਜਾਂਦੀ ਹੈ ਤੇ ਕਿਸ ਤਰੀਕੇ ਨਾਲ ਜਿਹੜਾ ਵਿਸ਼ੇਸ਼ ਉਪਰਾਲਾ ਕਰਦੇ ਆ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਵੱਲੋਂ ਅਹ, ਚ- ਅਹ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਦੂਜੇ ਕਮਿਊਨਿਟੀ ਦੇ ਬੱਚੇ, ਉਹਨਾਂ ਨੂੰ ਗਿਫਟ ਵੰਡ ਕੇ, ਸਕੂਲਾਂ 'ਚ ਜਾ ਕੇ ਗਿਫਟ ਵੰਡ ਕੇ, ਜਿਹੜਾ ਪੰਜਾਹ ਹਜ਼ਾਰ ਪਾਉਂਡ ਦੀ ਕੀਮਤ ਜਿਹੜੀ ਦੇ ਗਿਫਟ ਵੰਡ ਕੇ ਇਹ ਉਹਨਾਂ ਨੂੰ ਸਿੱਖ ਇਤਿਹਾਸ ਦੀ ਜਿਹੜੀਆਂ ਕੁਰਬਾਨੀਆਂ ਤੋਂ ਜਾਣੂ ਕਰਵਾਇਆ ਜਾਂਦਾ ਹੈ। ਤੁਸੀਂ ਦੇਖ ਰਹੇ ਜੀ ਇੱਦਾਂ ਹੀ Ajit WebTV, ਅੱਗੇ ਤੋਂ ਯੂਕੇ ਦੀ ਹੋਰ ਅਪਡੇਟ ਲੈ ਕੇ ਤੁਹਾਡੇ ਹੁੰਦੇ ਰਹਾਂਗੇ ਜ਼ਰੂਰ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।